Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਵੀ ਰੱਖਣ ਤੇ ਚੜ੍ਹਦੀ ਕਲਾ ਵਿੱਚ ਵੀ ਰੱਖਣ। ਲਓ ਜੀ, ਟਾਈਮ ਪਤਾ ਨਹੀਂ ਕਿੰਨਾ ਕੁ ਸੀਗਾ, ਮੈਂ ਦੇਖਿਆ ਨਹੀਂ। ਤੇ ਚਲੋ ਜੀ, ਦੁਪਹਿਰ ਦਾ ਟਾਈਮ ਸੀਗਾ, ਕੰਮ ਧੰਦੇ ਕਰ ਲਏ ਸੀ ਖਤਮ ਤੇ ਆਪਣਾ ਅੱਜ ਹੇਅਰ ਵਾਸ਼ ਕੀਤਾ ਸੀ। ਤੇ ਇੱਥੇ ਛੱਲੀਆਂ ਆਈਆਂ ਸੀ ਕਿਸੇ ਦੇ ਘਰੋਂ ਤੇ ਮੈਨੂੰ ਮਤਲਬ ਤਾਜ਼ੀਆਂ ਤਾਜ਼ੀਆਂ ਛੱਲੀਆਂ ਸੀ, ਬਿਲਕੁਲ ਵੀ ਮੇਰੇ ਤੋਂ ਰਿਹਾ ਨਹੀਂ ਗਿਆ। ਵੈਸੇ ਤਾਂ ਮੈਨੂੰ ਪ੍ਰੋਬਲਮ ਆ ਗਈ ਤੇ ਪਰ ਫਿਰ ਵੀ ਰਿਹਾ ਨਹੀਂ ਗਿਆ ਦੇਖ ਕੇ। ਮੈਨੂੰ ਇਹ ਸੀ ਵੀ ਚਲੋ ਮੈਂ ਖਾ ਲਵਾਂ ਇਹਨਾਂ ਨੂੰ ਭੁੰਨ ਕੇ, ਪਰ ਚੁੱਲ੍ਹੇ 'ਚ ਅੱਗ ਨਹੀਂ ਬਾਲਣ ਦਾ ਟਾਈਮ ਸੀ ਕਿਉਂਕਿ ਬਹੁਤ ਜ਼ਿਆਦਾ ਗਰਮ ਮੌਸਮ ਆਗਾ, ਬਹੁਤ ਜ਼ਿਆਦਾ ਗਰਮੀ ਹੋਈ ਹੋਈ ਹੈ। ਤੇ ਮੈਂ ਗੈਸ 'ਤੇ ਹੀ ਛੱਲੀ ਜਿਹੜੀ ਇੱਕ ਸੀਗੀ ਭੁੰਨ ਲਈ ਤੇ ਉਸ ਤੋਂ ਬਾਅਦ ਫਿਰ ਨਮਕ ਲੈ ਲਿਆ ਸੀ, ਥੋੜ੍ਹਾ ਜਿਹਾ ਲੈ ਲਿਆ ਸੀ ਨਿੰਬੂ, ਮਤਲਬ ਥੋੜ੍ਹਾ ਜਿਹਾ ਨਿੰਬੂ ਲਾ ਲਿਆ ਸੀ, ਕੱਟਣਾ ਤਾਂ ਪੂਰਾ ਪੈ ਗਿਆ ਸੀਗਾ ਮੈਨੂੰ ਕਿਉਂਕਿ ਬਿਨਾਂ ਕੱਟੇ ਫਿਰ ਲੱਗ ਲੱਗਦਾ ਨਹੀਂ ਸੀਗਾ, ਪਰ ਹਲਕਾ ਜਿਹਾ ਨਿੰਬੂ ਤੇ ਨਮਕ ਜਿਹੜਾ ਲਾਇਆ ਸੀਗਾ ਕਿਉਂਕਿ ਇਹਦੇ ਨਾਲ ਮੱਕੀ ਜਿਹੜੀ ਹੁੰਦੀ ਆ ਇਹ ਆਪਣੀ ਛੱਲੀ ਤੇ ਟੇਸਟੀ ਲੱਗਦੀ ਆ। ਚਲੋ ਜੀ, ਅੱਜ ਆਪਾਂ ਛੱਲੀ ਇੰਜੋਏ ਕਰਦੇ ਹਾਂ ਦੁਪਹਿਰ ਦੇ ਟਾਈਮ। ਤੇ ਦੱਸਿਓ ਕਿੰਨਾ ਕਿੰਨਾ ਨੂੰ ਛੱਲੀਆਂ ਪਸੰਦ ਨੇ ਖਾਣਾ, ਹਨਾ, ਖਾਣੀਆਂ।
ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਵਾਹਿਗੁਰੂ ਜੀ ਹਮੇਸ਼ਾ ਹੀ ਤੁਹਾਨੂੰ ਤੰਦਰੁਸਤ ਵੀ ਰੱਖਣ ਤੇ ਚੜ੍ਹਦੀ ਕਲਾ ਵਿੱਚ ਵੀ ਰੱਖਣ। ਲਓ ਜੀ, ਦੁਪਹਿਰ ਦਾ ਡੇਢ ਵੱਜ ਚੁੱਕਿਆ। ਬਸ ਮੈਂ ਪਈ ਸੀਗੀ, ਪਰ ਫਿਰ ਮਨ ਨਹੀਂ ਕਰ ਰਿਹਾ ਸੀ, ਅੱਜ ਨੀਂਦ ਵੀ ਨਹੀਂ ਆ ਰਹੀ ਸੀ ਤੇ ਕਲੇਰ ਸਾਹਿਬ ਚਲੇ ਗਏ। ਮੈਂ ਹੁਣ ਆਪਣੇ ਲਈ ਨਾ ਕੁੱਕੜੀ ਭੁੰਨ ਕੇ ਲੈ ਕੇ ਆਈ ਹਾਂ ਛੱਲੀ, ਤੇ ਇਹਦੇ ਉੱਪਰ ਨਮਕ ਨਿੰਬੂ ਲਾ ਲਿਆ। ਤੇ ਲਓ ਜੀ, ਤੁਸੀਂ ਵੀ ਖਾਓ, ਪਹਿਲੀ ਬਾਈਟ ਤੁਹਾਡੇ ਨਾਮ। ਤੇ ਹੁਣ ਜਾਮਣਾ ਹੋ ਗਿਆ, ਜਿਵੇਂ ਛੱਲੀਆਂ ਹੋ ਗਈਆਂ ਹਨਾ, ਇਹ ਚੀਜ਼ਾਂ ਆਈਆਂ ਹੋਈਆਂ ਨੇ, ਲੀਚੀਆਂ ਹੋ ਗਈਆਂ, ਪਰ ਜ਼ਿਆਦਾਤਰ ਜਾਮਣਾ ਦਾ ਸਵਾਦ ਆਉਂਦਾ ਹਨਾ। ਪਰ ਹਜੇ ਤੱਕ ਜਾਮਣਾ ਆਈਆਂ ਨਹੀਂ ਘਰੇ, ਮੰਗਵਾਉਂਗੀ, ਦੇਖਦੇ। ਹਜੇ ਪੱਕੀਆਂ ਨਹੀਂ, ਮਤਲਬ ਇੱਥੇ ਜਿੱਧਰ ਲੱਗੀ ਹੋਈਆਂ ਨਾ, ਘੱਟ ਪੱਕੀਆਂ ਨੇ ਹਜੇ, ਕੱਚੇ ਪੱਕੀਆਂ ਹੋਈਆਂ ਨੇਗੀਆਂ। ਮੈਂ ਥੋੜ੍ਹੀ ਹੋਰ ਹੋਇਆ ਫਿਰ ਲੈ ਕੇ ਆਵਾਂਗੇ। ਲਓ ਜੀ, ਕੁੱਕੜੀ ਦਾ ਆਨੰਦ ਮਾਰਦੇ ਹਾਂ, ਦੇਖਦੇ ਹਾਂ ਟੇਸਟ ਕਿਸ ਤਰ੍ਹਾਂ ਦਾ ਟੇਸਟ ਇਹਦਾ ਆਉਂਦਾ ਕਿ ਨਾ ਮੈਨੂੰ। ਪਰ ਮੈਂ ਜਿਵੇਂ ਤੁਹਾਨੂੰ ਦੱਸਿਆ, ਮੇਰੀ ਰਿਪੋਰਟ ਆ ਜਾਊਗੀ ਸ਼ਾਮ ਤੱਕ, ਫਿਰ ਤੁਹਾਨੂੰ ਦੱਸਦੀ ਹਾਂ ਕੀ ਆਇਆ ਰਿਪੋਰਟ ਦੇ ਵਿੱਚ। ਇਦਾਂ ਹੀ ਵਧੀਆ ਟੇਸਟ ਆ ਰਿਹਾ ਮੈਨੂੰ। ਨਿੰਬੂ ਵਾਲਾ ਇੱਕ ਸਾਈਡ ਲਾਇਆ ਸੀ ਮੈਂ ਨਿੰਬੂ, ਉਦੋਂ ਇੰਨਾ ਵਧੀਆ ਟੇਸਟ ਨਹੀਂ ਆ ਰਿਹਾ ਜਿੰਨਾ ਇਦਾਂ ਹੀ ਟੇਸਟ ਆ ਰਿਹਾ।
ਉਹ ਤਾਂ ਨਿੰਬੂ ਲਾ ਕੇ ਵਧੀਆ ਟੇਸਟ ਆਉਂਦਾ, ਨਮਕ ਨਿੰਬੂ ਲਾ ਕੇ, ਪਰ ਮੈਨੂੰ ਫਰਕ ਪੈ ਰਿਹਾ ਨਾ ਮੇਰੇ ਟੇਸਟ ਦਾ ਆ ਸਮੈਲ ਕਰਕੇ, ਤਾਂ ਕਰਕੇ ਮੈਨੂੰ ਪਤਾ ਨਹੀਂ ਕਿਹੜੀ ਚੀਜ਼ ਦਾ ਸਵਾਦ ਆਉਂਦਾ, ਕਿਹੜੀ ਦਾ ਨਹੀਂ ਆਉਂਦਾ, ਕੁਛ ਨਹੀਂ ਪਤਾ ਲੱਗ। ਕੁਝ ਕੁ ਸਬਜ਼ੀਆਂ ਠੀਕ ਲੱਗਦੀਆਂ ਨੇ, ਖਾ ਲੈਂਦੀ ਹਾਂ, ਬਾਕੀ ਨਹੀਂ ਵਧੀਆ ਲੱਗਦੀਆਂ। ਚਲੋ ਜੀ, ਖਾ ਕੇ ਮਿਲਦੇ ਤੁਹਾਨੂੰ, ਠੀਕ ਹੈ ਜੀ। ਚਾਹ ਬਣਾਉਣੇ ਆ। ਲਓ ਜੀ, ਸਵੇਰ ਦਾ ਟਾਈਮ ਆ ਤੇ ਆਪਾਂ ਬਣਾ ਰਹੇ ਹਾਂ ਇੱਥੇ ਪਨੀਰ ਦੀ ਭੁਰਜੀ। ਠੀਕ ਆ ਜੀ, ਇਹਦੇ ਲਈ ਪਿਆਜ਼ ਲਸਣ ਸਾਰਾ ਹੋ ਗਿਆ, ਕੱਟ ਲਿਆ। ਪਿਆਜ਼ ਕਾਫੀ ਨੇ ਨਾ।
ਲਓ ਜੀ, ਸਵੇਰ ਦਾ ਟਾਈਮ ਆ ਤੇ ਮੈਂ ਇੱਥੇ ਲੱਗੀ ਸੀਗੀ ਬਣਾਉਣ ਪਨੀਰ ਦੀ ਭੁਰਜੀ, ਤੇ ਉਹਦੇ ਲਈ ਫਰਾਈ ਪੈਨ ਰੱਖ ਲਿਆ ਤੇ ਇਹਦੇ ਵਿੱਚ ਤੇਲ ਆ ਜਿਹੜਾ ਪਾ ਲਿਆ। ਜਿੰਨੇ ਟਾਈਮ ਦੇ ਵਿੱਚ ਤੇਲ ਗਰਮ ਹੋਊਗਾ, ਓਨੇ ਟਾਈਮ ਦੇ ਵਿੱਚ ਪਨੀਰ ਆ ਜਿਹੜਾ ਮੈਂ ਉਹਨੂੰ ਕੱਦੂਕਸ ਕਰ ਲੂੰਗੀ, ਕਿਉਂਕਿ ਜਿਹੜੀ ਪਨੀਰ ਦੀ ਭੁਰਜੀ ਆ ਉਹ ਪਨੀਰ ਨੂੰ ਕੱਦੂਕਸ ਕਰਕੇ ਫਿਰ ਹੀ ਵਧੀਆ ਲੱਗਦੀ ਆ। ਤੇ ਲਓ ਜੀ, ਇੱਧਰ ਤੇਲ ਗਰਮ ਹੋਣ ਤੋਂ ਬਾਅਦ ਜੀਰਾ ਪਾਇਆ ਸੀ ਤੇ ਕਾਫੀ ਸਾਰੇ ਪਿਆਜ਼ ਜਿਹੜੇ ਪਾ ਦਿੱਤੇ ਨੇ ਚੌਪਰ ਦੇ ਵਿੱਚ ਚੌਪ ਕਰਕੇ। ਤੇ ਉਸ ਤੋਂ ਬਾਅਦ ਫਿਰ ਦੁਬਾਰਾ ਮੈਂ ਪਨੀਰ ਨੂੰ ਲੱਗ ਗਈ ਸੀ ਕੱਦੂਕਸ ਕਰਨ, ਤੇ ਇਹਨੂੰ ਕਾਫੀ ਟਾਈਮ ਪਹਿਲਾਂ ਮੈਂ ਬਾਹਰ ਕੱਢ ਕੇ ਰੱਖਤਾ ਸੀ ਕਿ ਗਲਾਸ ਦੇ ਉੱਪਰ। ਇਹ ਜ਼ਰੂਰੀ ਹੈ ਕਰਨਾ, ਕਿਉਂਕਿ ਜੇ ਪਨੀਰ ਦੇ ਵਿੱਚ ਪਾਣੀ ਹੈ ਤਾਂ ਤੁਹਾਡੀ ਜਿਹੜੀ ਭੁਰਜੀ ਉਹ ਬਿਲਕੁਲ ਵੀ ਵਧੀਆ ਨਹੀਂ ਬਣਨੀ ਹੈਗੀ। ਤੇ ਘੰਟਾ ਤੁਸੀਂ ਪਹਿਲਾਂ ਬਾਹਰ ਕੱਢ ਕੇ ਰੱਖ ਦਿਓ। ਜੇਕਰ ਪਨੀਰ ਦੀ ਭੁਰਜੀ ਬਣਾਉਣੀ ਆ ਤਾਂ ਤੁਸੀਂ ਪਨੀਰ ਨੂੰ ਇੱਕ ਘੰਟਾ ਪਹਿਲਾਂ ਬਾਹਰ ਕੱਢ ਕੇ ਰੱਖ ਦਿਓ ਤੇ ਪਨੀਰ ਨੂੰ ਤੁਸੀਂ ਕੱਦੂਕਸ ਕਰਕੇ ਹੀ ਪਨੀਰ ਦੀ ਭੁਰਜੀ ਬਣਾਇਓ, ਬਹੁਤ ਟੇਸਟੀ ਬਣੂਗੀ। ਤੇ ਤੁਸੀਂ ਦੇਖਿਓ, ਜੇ ਇੱਦਾਂ ਆਪਾਂ ਹੱਥ ਦੇ ਨਾਲ ਮੈਸ਼ ਕਰਕੇ ਪਾਉਣੇ ਆ ਨਾ, ਤਾਂ ਉਨਾ ਵਧੀਆ ਟੇਸਟ, ਮਤਲਬ ਟੇਸਟ ਤਾਂ ਚਲੋ ਆਊਗਾ, ਪਰ ਪਨੀਰ ਦੀ ਭੁਰਜੀ ਫਿਰ ਖਿਲੀ ਖਿਲੀ ਬਣਦੀ ਹੈ। ਤੁਸੀਂ ਟਰਾਈ ਕਰਕੇ ਦੇਖਿਓ, ਇਹ ਬਹੁਤ ਵਧੀਆ ਬਣੂਗੀ। ਕੁਛ ਕੁ ਪਨੀਰ ਮੈਂ ਰਾਤ ਥੋੜ੍ਹਾ ਜਿਹਾ, ਮਤਲਬ ਕਿ ਦੁੱਧ ਪਾਟ ਗਿਆ ਸੀ ਬਿਲਕੁਲ ਥੋੜ੍ਹਾ ਜਿਹਾ ਗਲਾਸ ਕੁ, ਉਹਦੇ ਵਿੱਚੋਂ ਵੀ ਥੋੜ੍ਹਾ ਵਧੀਆ ਨਿਕਲਿਆ ਇਸ ਪਨੀਰ, ਉਹ ਇੱਦਾਂ ਹੀ ਮੇਰਾ ਕੌਲੀ ਦੇ ਵਿੱਚ ਰੱਖਿਆ, ਉਹਨੂੰ ਬਾਅਦ ਦੇ ਵਿੱਚ ਐਡ ਕਰ ਦੇਵਾਂਗੇ ਇੱਦਾਂ ਹੀ। ਤੇ ਲਓ ਜੀ, ਇੱਥੇ ਬਸ ਜਿਹੜਾ ਕੱਦੂਕਸ ਕਰ ਲਿਆ ਪਨੀਰ ਨੂੰ, ਤੇ ਮੋਟੇ ਵਾਲੇ ਉਸ ਨਾਲੇ ਪਾਸੇ ਨਾਲ ਹੀ ਮੈਂ ਜਿਹੜਾ ਕੱਦੂਕਸ ਦਾ ਮੋਟਾ ਸਾਈਜ਼ ਹੁੰਦਾ ਉਹਦੇ ਨਾਲ ਹੀ ਜਿਹੜਾ ਪਨੀਰ ਨੂੰ ਕੱਦੂਕਸ ਕੀਤਾ, ਠੀਕ ਆ ਜੀ। ਤੇ ਇਹ ਜ਼ਰੂਰੀ ਹੈ ਕਰਨਾ, ਤੁਸੀਂ ਕਰਕੇ ਦੇਖਿਓ। ਵੈਸੇ ਤਾਂ ਤੁਸੀਂ ਬਣਾਉਣੇ ਹੋ ਕਾਫੀ, ਮਤਲਬ ਕਿ ਅਲੱਗ-ਅਲੱਗ ਤਰੀਕੇ ਹੁੰਦੇ ਨੇ ਸਭ ਦੇ, ਪਰ ਚਲੋ ਮੇਰਾ ਥੋੜ੍ਹਾ ਜਿਹਾ ਅਲੱਗ ਤਰੀਕਾ ਹੁੰਦਾ, ਸ਼ਾਇਦ ਤੁਸੀਂ ਇਸੇ ਤਰੀਕੇ ਨਾਲ ਬਣਾਉਂਦੇ ਹੋਵੋ ਜਾਂ ਫਿਰ ਕਿਸੇ ਕਿਸੇ ਵੀ ਹੋਰ ਤਰੀਕੇ ਨਾਲ ਬਣਾਉਂਦੇ ਹੋਵੋਗੇ, ਹੈ ਨਾ। ਤੇ ਲਓ ਜੀ, ਉਸ ਤੋਂ ਬਾਅਦ ਪਿਆਜ਼ ਹਲਕੇ ਜਿਹੇ ਭੁੰਨ ਗਏ ਸੀਗੇ ਤੇ ਇਹਦੇ ਵਿੱਚ ਮੈਂ ਦੋ ਤੋਂ ਤਿੰਨ ਹਰੀਆਂ ਮਿਰਚਾਂ ਕੱਟ ਕੇ ਪਾਤੀਆਂ। ਨਾਲ ਹੀ ਇੱਥੇ ਕਲੇਰ ਸਾਹਿਬ ਦੇ ਦੋਸਤ ਆ ਗਏ ਸੀਗੇ ਤੇ ਕਲੇਰ ਸਾਹਿਬ ਨੇ ਔਡਰ ਦਿੱਤਾ ਸੀ ਅੰਦਰੋਂ, ਕਹਿੰਦੇ ਚਾਹ ਬਣਾ ਦਿਓ, ਮੈਂ ਨਾਲ ਹੀ ਚਾਹ ਰੱਖੀ ਸੀ। ਤੇ ਪਨੀਰ ਦੇ ਵਿੱਚ ਮੈਂ ਉਸ ਤੋਂ ਬਾਅਦ ਫਿਰ ਇੱਕ ਟਮਾਟਰ ਕੱਟ ਕੇ ਪਾਤਾ ਸੀ, ਨਮਕ, ਮਿਰਚ, ਹਲਦੀ ਮਿਕਸ ਕਰਕੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ ਸੀ। ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ ਮਸਾਲੇ ਦੇ ਵਿੱਚ ਵੀ। ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਕੇ ਉਸ ਤੋਂ ਬਾਅਦ ਫਿਰ ਮੇਰੇ ਵਿੱਚ ਜਿਹੜਾ ਗ੍ਰੇਟ ਕੀਤਾ ਹੋਇਆ ਪਨੀਰ ਸੀ, ਜਾਣੀ ਕਿ ਕੱਦੂਕਸ ਕੀਤਾ ਹੋਇਆ, ਉਹ ਮਿਕਸ ਕਰਤਾ। ਜੋ ਮੇਰੇ ਕੋਲ ਕੌਲੀ ਦੇ ਵਿੱਚ ਅਲੱਗ ਤੋਂ ਪਨੀਰ ਪਿਆ ਸੀ ਘਰ ਵਾਲਾ, ਉਹ ਮਿਕਸ ਕਰਤਾ ਸੀਗਾ। ਤੇ ਨਾਲ ਹੀ ਮੈਂ ਜਿਹੜੀ ਚਾਹ ਸੀ ਉਹ ਕਲੇਰ ਸਾਹਿਬ ਨੂੰ ਪਾ ਕੇ ਦੇਤੀ ਸੀ ਕਿ ਲੈ ਗਏ ਸੀਗੇ ਅੰਦਰ। ਮੈਂ ਲੱਗ ਗਈ ਸੀ ਨਾਲ ਹੀ ਫੁਲਕੇ ਬਣਾਉਣ, ਕਿਉਂਕਿ ਇੱਥੇ ਟਾਈਮ ਹੋ ਗਿਆ ਸੀ ਸਨੀ ਦਾ। ਸਵੇਰ ਦੇ ਟਾਈਮ ਬਹੁਤ ਜ਼ਿਆਦਾ ਕੰਮ ਹੁੰਦੇ ਨੇ, ਬਹੁਤ ਜ਼ਿਆਦਾ ਭੱਜ ਨੱਠ ਹੋ ਜਾਂਦੀ ਹੈਗੀ। ਤੇ ਮੈਂ ਕਿਹਾ ਚਲੋ ਵੀ ਟਿਫਨ ਪੈਕ ਕਰਦਾ ਤੇ ਨਾਲੇ ਸਨੀ ਫਿਰ ਆਪਣਾ ਨਾਸ਼ਤਾ ਵਗੈਰਾ ਕਰਕੇ ਚਲਿਆ ਜਾਊ। ਦੇਖੋ ਆਪਣੀ ਸਬਜ਼ੀ ਪਨੀਰ ਦੀ ਭੁਰਜੀ ਇੱਥੇ ਪਾਉਣ ਲੱਗ ਗਏ ਸੀ, ਕਿਉਂਕਿ ਪਨੀਰ ਉਹਨੂੰ ਜ਼ਿਆਦਾ ਪਸੰਦ ਆ, ਉਹ ਕਈ ਦਿਨਾਂ ਤੋਂ ਕਹਿ।
ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਵੀ ਰੱਖਣ ਤੇ ਚੜ੍ਹਦੀ ਕਲਾ ਵਿੱਚ ਵੀ ਰੱਖਣ। ਲਓ ਜੀ, ਪਰਸੋਂ ਤੋਂ ਵਲੌਗ ਸਟਾਰਟ ਹੋਇਆ, ਕੱਲ ਅਚਾਰ ਵਾਲਾ ਵੀਡੀਓ ਚੱਲਿਆ ਗਿਆ ਸੀਗਾ ਤੇ ਅੱਜ ਆਪਾਂ ਇਸ ਵੀਡੀਓ ਨੂੰ ਕੰਟੀਨਿਊ ਕਰਦੇ ਹਾਂ। ਤੇ ਚਲੋ ਜੀ, ਪਹਿਲਾਂ ਮੈਂ ਗੇਟ ਲਾ ਕੇ ਆਉਣੀ ਆ। ਆ ਗਈ ਆ ਗਈ, ਗੇਟ ਲਾਇਆ ਮੈਂ ਕਿਉਂਕਿ ਸਨੀ ਗੱਡੀ ਲੈ ਕੇ ਜਾ ਰਿਹਾ ਜੀ ਬਾਹਰ, ਨਾ ਉਹ ਆ ਜਾਂਦੇ ਆ ਆਪਣੇ ਪਸ਼ੂ ਆ ਜਾਂਦੇ ਸੁੰਨੇ, ਗਾਂ ਫਿਰਦੀ, ਇੱਕ ਛੋਟਾ ਜਿਹਾ ਬੱਚਾ, ਬੱਚਾ ਹੀ ਹੁੰਦਾ ਨਾ, ਉਹ ਫਿਰਦਾ, ਉਹ ਅੰਦਰ ਆ ਕੇ ਕਣਕ ਵਾਲੀਆਂ ਬੋਰੀਆਂ ਨੂੰ ਚਿੰਬੜਦਾ ਗਾ। ਚਲੋ ਜੀ, ਮੈਂ ਗੇਟ ਲਾਇਆ ਮਾ ਕੇ ਮਿਲਦੇ ਸੋ। ਲਓ ਜੀ, ਗੇਟ ਬੰਦ ਕਰਕੇ ਆਈ ਹਾਂ। ਸਨੀ ਗਿਆ ਗਾ ਇੱਥੇ, ਅੱਜ ਦਸਵੀਂ ਆ, ਮੱਥਾ ਟੇਕਣ ਗਿਆ ਗਾ। ਤੇ ਮੈਂ ਕਿਹਾ ਚਲੋ ਵੀਡੀਓ ਨੂੰ ਕੰਟੀਨਿਊ ਕਰਕੇ ਮੈਂ ਵੀਡੀਓ ਤੇ ਐਡਿਟ ਕਰਕੇ ਅੱਜ ਇਹ ਵੀਡੀਓ ਪਬਲਿਸ਼ ਕਰਨਾ ਤੇ ਤੁਹਾਡੇ ਕੁਝ ਸਵਾਲਾਂ ਦੇ ਜਵਾਬ ਵੀ ਦੇਣੇ ਨੇ ਹਨਾ, ਤੇ ਕੁਝ ਤੁਹਾਨੂੰ ਦੱਸਣਾ। ਇੱਕ ਮਿੰਟ, ਮੈਂ ਰਿਪੋਰਟ ਵੀ ਚੱਕੀ ਲਿਆਵਾਂ ਆਪਣੀ ਵੀ ਕਿਵੇਂ ਆਈ ਆ। ਲਓ ਜੀ, ਮੇਰੀ ਰਿਪੋਰਟ ਆ ਗਈ ਤੇ ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਨ੍ਹਾਂ ਜਿਨ੍ਹਾਂ ਨੇ ਵੀ ਕਮੈਂਟ ਕੀਤੇ ਸੀ ਮੇਰੇ ਮਤਲਬ ਕਿ ਲੀਵਰ ਟੈਸਟ ਨੂੰ ਲੈ ਕੇ ਵੀ ਲੀਵਰ ਟੈਸਟ ਕਰਵਾਓ ਤੁਸੀਂ। ਤੇ ਇੱਕ ਕਮੈਂਟ ਸੀਗਾ ਵੀ ਤੁਸੀਂ ਮਤਲਬ ਕਿ ਇਸਬਗੋਲ ਦਾ ਬਰਾਦਾ ਜਿਹੜਾ ਉਹ ਪੀਓ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਦਿਲੋਂ thank you ਆ ਤੁਹਾਡਾ ਵੀ ਤੁਸੀਂ ਇੰਨੀ ਫਿਕਰ ਕੀਤੀ ਮੇਰੀ ਹਨਾ। ਤੇ ਦੂਸਰੀ ਗੱਲ ਜੀ, ਆਪਣੀ ਰਿਪੋਰਟ ਜਿਹੜੀ ਆ ਗਈ ਆ, ਸਾਰੇ ਮਤਲਬ ਟੈਸਟ ਜਿਵੇਂ ਕਿ ਮੈਂ ਉਸ ਦਿਨ ਬਲੌਗ ਵਿੱਚ ਦੱਸਿਆ ਵੀ ਸੀ ਵੀ ਸਾਰੇ ਟੈਸਟ ਮੇਰੇ ਹੋ ਗਏ ਨੇਗੇ, ਸਾਰੇ ਟੈਸਟ ਆ ਗਏ ਨੇ ਜੀ। ਠੀਕ ਆ ਜੀ, ਸਾਰੀ ਰਿਪੋਰਟ ਜਿਹੜੀ ਹੈਗੀ ਆ ਮਤਲਬ ਕਿ ਇਹ ਫੁੱਲ ਬਾਡੀ ਦੀ ਮੇਰੀ ਜਿਹੜੀ ਰਿਪੋਰਟ ਹੋਈ ਸੀਗੀ ਹਨਾ, ਜਿੰਨੇ ਵੀ ਟੈਸਟ ਮਤਲਬ ਕਿ ਸਰੀਰ ਦੇ ਹੁੰਦੇ ਨੇ ਉਹ ਸਾਰੇ ਹੋਏ ਸੀਗੇ, ਸਾਰੇ ਟੈਸਟ ਨਾਰਮਲ ਆਇਆ, ਕੋਈ ਵੀ ਮਤਲਬ ਕਿ ਨੁਕਸ ਨਹੀਂ ਹੈਗਾ, ਸਾਰੀ ਰਿਪੋਰਟ ਜਿਹੜੀ ਨਾਰਮਲ ਆਈ ਆ ਮੇਰੀ। ਠੀਕ ਆ ਜੀ। ਤੇ ਜਿਹੜੀ ਲੀਵਰ ਵਾਲੀ ਸੀ, ਦੋ ਟੈਸਟ ਮੇਰੇ ਲੀਵਰ ਦੇ ਹੋਏ ਸੀ, ਉਹ ਵੀ ਬਿਲਕੁਲ ਨਾਰਮਲ ਨੇ ਜੀ, ਕੋਈ ਮਤਲਬ ਕਿ ਘੱਟ ਵੱਧ ਇੱਕ ਹੁੰਦਾ ਇੱਕ ਦੋ ਪਰਸੈਂਟ ਦਾ, ਉਹ ਵੀ ਨਹੀਂ ਹੈਗਾ ਹਨਾ, ਬਿਲਕੁਲ ਸਹੀ ਰਿਪੋਰਟ ਆਈ ਹੈ ਮੇਰੀ। ਤੇ ਐਚ ਵੀ ਜਿਹੜਾ ਐਚ ਬੀ ਘੱਟ ਹੈਗਾ, ਐਚ ਬੀ ਜਿਹੜਾ ਉਹ ਮੇਰਾ ਅੱਠ ਮਤਲਬ ਕਿ ਗ੍ਰਾਮ ਖੂਨ ਹੈਗਾ ਮੇਰਾ, ਖੂਨ ਕਾ ਘੱਟ ਹੈਗਾ ਬਸ। ਤੇ ਜਿਹੜੀ ਸਮੈਲ ਜੀ ਆਉਂਦੀ ਸੀਗੀ, ਜਿਵੇਂ ਇਸਬਗੋਲ ਦਾ ਬਰਾਦਾ ਦੱਸਿਆ ਸੀ ਮੈਨੂੰ ਕਿਸੇ ਨੇ ਹਨਾ, ਮਤਲਬ ਮੈਨੂੰ ਕਮੈਂਟ ਆਇਆ ਸੀ ਇੱਕ, ਪਤਾ ਨਹੀਂ ਬੱਚੀ ਦਾ ਸੀ ਉਹ, ਪਤਾ ਨਹੀਂ ਭੈਣ ਦਾ ਸੀਗਾ, ਮੈਂ ਕਿਉਂਕਿ ਉਸ ਜਦੋਂ ਉਹ ਕਮੈਂਟ ਆਇਆ ਸੀ ਉਦੋਂ ਰੀਡ ਕੀਤਾ ਮੈਂ ਉਹ।
ਤੇ ਉਹਦੇ ਵਿੱਚ ਨਾ ਮੈਂ ਜਿਵੇਂ ਦੁੱਧ ਸੋਡਾ ਬਣਾ ਕੇ ਪੀ ਲੈਂਦੀ ਹੁੰਦੀ ਆ। ਇਸਬਗੋਲ ਦਾ ਜਿਹੜਾ ਬਰਾਦਾ ਹੁੰਦਾ, ਉਹਦੇ ਵਿੱਚ ਥੋੜ੍ਹਾ ਜਿਹਾ ਦੁੱਧ, ਜਿੰਨਾ ਦੁੱਧ ਆ ਉਦੋਂ ਅੱਧਾ ਯਾਨੀ ਕਿ ਜਿਹੜਾ ਖਾਰਾ ਸੋਡਾ ਹੁੰਦਾ ਉਹ ਪਾ ਲੈਂਦੀ ਹੁੰਦੀ ਹੈਗੀ। ਤੇ ਦੂਸਰਾ ਉਹਦੇ ਵਿੱਚ ਪਾ ਲੈਂਦੀ ਹੁੰਦੀ ਹੈਗੀ ਮੈਂ ਇੱਕ ਚਮਚ ਜਿਹੜਾ ਇਸਬਗੋਲ ਦਾ ਮੁਰਾਦਾ ਤੇ ਇੱਕ ਤੋਂ ਦੋ ਚਮਚ ਜਿਹੜਾ ਆਹ ਰੂਹ ਅਫਜ਼ਾ ਇਹ ਪਾ ਲੈਂਦੀ ਹੁੰਦੀ। ਇਹ ਚੀਜ਼ ਮੈਨੂੰ ਮੈਂ ਤਿੰਨ ਡੰਗ ਪੀਤਾ, ਪਰ ਹਜੇ ਥੋੜ੍ਹਾ ਥੋੜ੍ਹਾ ਫਾਇਦਾ ਹੋਇਆ ਮੈਨੂੰ, ਕੋਈ ਜ਼ਿਆਦਾ ਨਹੀਂ ਹੋਇਆ। ਤਾਂ ਕਰਕੇ ਮੇਰਾ ਫੇਸ ਵੀ ਤੁਹਾਨੂੰ, ਕਿਉਂਕਿ ਜਦੋਂ ਵੀ ਕੋਈ ਕਬਜ਼ੀ ਹੁੰਦੀ ਹੈ ਨਾ, ਜਦੋਂ ਵੀ ਆਪਾਂ ਨੂੰ, ਤਾਂ ਬਹੁਤ ਸਾਰੇ ਰੋਗਾਂ ਨੂੰ ਸੱਦਾ ਦਿੰਦੀ ਹੈ। ਪਰ ਚਲੋ ਸ਼ੁਕਰ ਆ ਪਰਮਾਤਮਾ ਦਾ ਹਨਾ ਵੀ ਸਾਰੀ ਰਿਪੋਰਟ ਆ ਜਿਹੜੀ ਉਹ ਨਾਰਮਲ ਆਈ ਹੈਗੀ, ਕੋਈ ਨੁਕਸ ਨਹੀਂ ਆਇਆ ਹੈਗਾ ਤੇ ਠੀਕ ਠਾਕ ਆਈ ਹੈ ਰਿਪੋਰਟ ਸਾਰੀ। ਤੇ ਸਕੈਨ ਵੀ ਤੁਹਾਨੂੰ ਦਿਖਾਈ ਸੀ, ਸਕੈਨ ਵੀ ਸਹੀ ਆਈ ਆ। ਹੋ ਸਕਦਾ ਜਿਵੇਂ ਕਿ ਸਰਦੀ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਜ਼ੁਕਾਮ ਹੋ ਗਿਆ ਸੀ, ਜ਼ੁਕਾਮ ਹੋਣ ਕਰਕੇ ਉਦੋਂ ਮੈਂ ਟੀਕਾ ਲਗਵਾ ਲਿਆ ਸੀਗਾ ਵੀ ਮੈਨੂੰ ਬਹੁਤ ਜ਼ਿਆਦਾ, ਮੈਂ ਤੰਗ ਸੀ ਉਸ ਦਿਨ, ਮੇਰਾ ਨੱਕ ਬਹੁਤ ਜ਼ਿਆਦਾ ਵਗ ਰਿਹਾ ਸੀਗਾ ਤੇ ਮੈਂ ਨਾ ਮਤਲਬ ਕਿ ਟੀਕਾ ਲਵਾਇਆ ਜਦੋਂ, ਸ਼ਾਇਦ ਉਸ ਮਤਲਬ ਕਿ ਉਹ ਜਿਹੜਾ ਸੀਗਾ ਨਾ ਪਾਣੀ ਜ਼ੁਕਾਮ ਸੀ ਜਿਹੜਾ ਮੇਰੇ ਅੰਦਰ ਡਿੱਗਣ ਲੱਗ ਗਿਆ, ਸ਼ਾਇਦ ਉਸ ਕਰਕੇ ਹੀ ਸਮੈਲ ਆ ਰਹੀ ਹੈ ਮੈਨੂੰ। ਤੇ ਹੁਣ ਥੋੜ੍ਹਾ ਥੋੜ੍ਹਾ ਫਰਕ ਜਿਹਾ ਲੱਗਦਾ ਗਾ, ਜਿਵੇਂ ਮੈਂ ਉਹ ਵੀ ਪੀ ਰਹੀ ਹਾਂ ਨਾੜਾਂ ਦੇ ਵਿੱਚੋਂ, ਕਹਿੰਦੇ ਜਿਹੜਾ ਇਹ ਦੁੱਧ ਸੋਡਾ ਹੁੰਦਾ ਸਾਰੀ ਗੰਦਗੀ ਆਪਣੀ ਨਾੜਾਂ ਦੀ ਜਿਹੜੀ ਸਫਾਈ ਕਰਦਾ ਇਹ, ਠੀਕ ਹੈ ਜੀ, ਤੁਸੀਂ ਵੀ ਕਰ ਸਕਦੇ ਹੋ। ਤੇ ਤਿੰਨ ਤੋਂ ਚਾਰ ਡੰਗ ਜਿਹੜਾ ਮੈਂ ਪੀ ਚੁੱਕੀ ਹੈਗੀ। ਅੱਜ ਮੈਨੂੰ ਟਾਈਮ ਨਹੀਂ ਮਿਲਿਆ, ਮੈਂ ਜਾਣਾ ਸੀ ਕਿਤੇ। ਤੇ ਦੂਸਰਾ ਸੀਗਾ ਕਮੈਂਟ ਇੱਕ ਨਿਰਮਲ ਕੌਰ ਭੈਣ ਦਾ, ਉਹ ਕਹਿੰਦੇ ਸੀ ਵੀ ਦੀਦੀ ਤੁਸੀਂ ਨਾ ਵਾਈਟ ਕਲਰ ਦਾ ਦੁਪੱਟਾ ਨਾ ਲਿਆ ਕਰੋ। ਜਿਹੜਾ ਇਹ ਵਾਲਾ ਵਾਈਟ ਕਲਰ ਦਾ ਤੁਸੀਂ ਦੁਪੱਟਾ ਸ਼ਾਇਦ ਤੁਸੀਂ ਇਹ ਕਹਿ ਰਹੇ ਹੋਗੇ, ਇਹ ਮੈਂ ਬਹੁਤ ਘੱਟ ਲੈਂਦੀ ਹਾਂ ਕਦੀ। ਇਹ ਸਿਰਫ ਵਾਈਟ ਕਲਰ ਹੀ ਨਹੀਂ ਹੈਗਾ, ਇਹਦੇ ਵਿੱਚ ਪਿੰਕ ਕਲਰ ਆ। ਇਹ ਮੇਰੇ ਸੂਟ ਨਾਲ ਦਾ ਇਦਾਂ ਇਹਦੇ ਲੈਸ ਲੱਗੀ ਹੋਈ ਆ। ਇਹਨੂੰ ਤਾਂ ਮੈਂ ਬਹੁਤ ਘੱਟ ਲੈਂਦੀ ਆ ਭੈਣੇ, ਇਹ ਮੈਨੂੰ ਪਸੰਦ ਵੀ ਨਹੀਂ ਹੈਗਾ। ਹਾਂ ਮਤਲਬ ਕਿ ਹਾਲਾਂਕਿ ਇਹ ਜਿਹੜਾ ਕਾਟਨ ਆ ਪਿਓਰ ਦੁਪੱਟਾ ਬਹੁਤ ਸੋਹਣਾ ਗਾ, ਪਰ ਮੈਨੂੰ ਨਾ ਠੀਕ ਵੀ ਲੱਗਦਾ। ਜਿਵੇਂ ਕਿ ਕਈ ਦੁਪੱਟਿਆਂ ਤੋਂ ਮੈਨੂੰ ਪ੍ਰੋਬਲਮ ਆ ਗਈ ਕਲਰ ਵਾਲੀ ਹੈ ਨਾ, ਜਿਹੜੇ ਕਲਰ ਵਾਲੇ ਦੁਪੱਟੇ ਆਪਾਂ ਕਰਦੇ ਆ, ਕਰਵਾਉਣੇ ਆ ਕਲਰ ਪੇਂਟ ਵਗੈਰਾ, ਸੌਰੀ ਜਿਵੇਂ ਆਹ ਡਾਈ ਕਰਵਾਉਣੇ ਆ, ਉਹ ਤੋਂ ਮੈਨੂੰ ਐਲਰਜੀ ਆ। ਇਹ ਵਾਲਾ ਦੁਪੱਟਾ ਮੇਰਾ ਬਹੁਤ, ਦੁਪੱਟੇ ਮੇਰੇ ਕੋਲ ਬਹੁਤ ਜ਼ਿਆਦਾ ਨੇ। ਇਹ ਦੁਪੱਟਾ ਬਹੁਤ ਹੈਵੀ ਹੈਗਾ, ਬਹੁਤ ਜ਼ਿਆਦਾ ਹੈਵੀ ਦੁਪੱਟਾ ਇਹ। ਇਹ ਵੀ ਮੈਂ ਤਾਂ ਕਰਕੇ ਨਹੀਂ ਲੈ ਰਹੀ। ਪਿੰਕ ਕਲਰ ਦਾ ਵੈਸੇ ਬਹੁਤ ਸੋਹਣਾ, ਪਰ ਹੈਵੀ ਬਹੁਤ ਜ਼ਿਆਦਾ ਹੈਗਾ। ਜਾਂ ਮੈਂ ਦੁਪੱਟਾ ਫਿਰ ਇਹ ਰੱਖਦੀ ਹੈਗੀ, ਕਿਉਂਕਿ ਇਹ ਵੀ ਮੈਨੂੰ ਸੂਟ ਕਰਦਾ ਮੇਰੇ ਫੇਸ ਨੂੰ। ਹੈ ਮੈਨੂੰ ਫੇਸ ਦੀ ਐਲਰਜੀ ਆ, ਹੋਰ ਨਹੀਂ। ਜਿਵੇਂ ਜਿਹੜੇ ਦੁਪੱਟੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਇਦਾਂ ਲੇਸ ਵਗੈਰਾ ਲੱਗੀ ਹੋਈ ਆ, ਇਹ ਵੀ ਮੈਨੂੰ ਚੁੱਭਦੇ ਨੇਗੇ। ਦੁਪੱਟਾ ਇਹ ਬਹੁਤ ਸੋਹਣਾ, ਬਹੁਤ ਸੌਫਟ ਆ, ਜਿਹੜੀ ਇਹਦੀ ਡਾਈ ਉਹ ਬਿਲਕੁਲ ਪੱਕੀ ਹੈ, ਇਹ ਮੈਨੂੰ ਬਿਲਕੁਲ ਵੀ ਨੁਕਸਾਨ ਨਹੀਂ ਕਰਦੀ। ਬਹੁਤ ਸੋਹਣਾ ਦੁਪੱਟਾ, ਪਰ ਇਹਦੀ ਜਿਵੇਂ ਹੁਣ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਇਹਦੀ ਲੇਸ ਆ ਨਾ ਜਿਹੜੀ, ਇਹ ਮੈਨੂੰ ਮਤਲਬ ਚੁੱਭਦੀ ਹੈਗੀ। ਤੇ ਜਿਹੜੇ ਇਸ ਤਰ੍ਹਾਂ ਦੇ ਇਹ ਵਾਲਾ ਤੁਸੀਂ ਦੁਪੱਟਾ ਕਹਿੰਦੇ ਹੋ, ਇਹ ਵੀ ਠੀਕ ਆ। ਇਹ ਮੇਰਾ ਦੁਪੱਟਾ ਧੋਣ ਵਾਲਾ, ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦੇਵਾਂ। ਇਹ ਹੈਗਾ ਸਕਿਨ ਕਲਰ ਦਾ, ਠੀਕ ਆ ਭੈਣੇ। ਤੇ ਬਾਕੀ ਜੇ ਗੱਲ ਕਰੀਏ ਜਿਹੜਾ ਤੁਸੀਂ ਸ਼ਾਇਦ ਉਸ ਦਿਨ ਮੇਰੇ ਪਤਾ ਨਹੀਂ ਇਹ ਵਾਲਾ ਦੁਪੱਟਾ ਲਿਆ ਹੋਇਆ ਸੀ, ਪਤਾ ਨਹੀਂ ਇਹ ਲਿਆ ਹੋਇਆ ਸੀ, ਦੋਨਾਂ ਵਿੱਚੋਂ ਇਹ ਦੁਪੱਟਾ ਵੀ ਮੈਨੂੰ ਸੂਟ ਕਰਦਾ ਹੈਗਾ, ਕਿਉਂਕਿ ਇਹ ਵੀ ਬਿਲਕੁਲ ਸੌਫਟ ਹੈ। ਤੇ ਇਹ ਜਿਹੜਾ ਹੈਗਾ ਪਰਪਲ ਕਲਰ ਦਾ, ਲਾਈਟ ਜਿਹਾ ਮੇਰੇ ਸੂਟ ਨਾਲ ਸੀ, ਥੋੜਾ ਜਿਹਾ ਇਹ ਨਾ ਕਲਰ ਫੇਟ ਹੋ ਗਿਆ, ਇਹ ਮੈਨੂੰ ਸੂਟ ਕਰਦਾ। ਤੇ ਇਹ ਵਾਲੇ ਦੁਪੱਟਿਆਂ ਦੀ ਗੱਲ ਕਰੀਏ ਜੀ, ਇਹ ਮੇਰੇ ਕੋਲ ਦੋ ਦੁਪੱਟੇ ਨੇ ਕੋਟੇ ਡੋਰੀਏ ਦੇ ਹਨਾ।
ਤੇ ਦੋ ਦੁਪੱਟੇ ਤਾਂ ਹੈਗੇ ਨੇ, ਸੋਹਣੇ ਨੇ ਦੁਪੱਟੇ, ਪਰ ਕੀ ਪ੍ਰੋਬਲਮ ਆ, ਜਿਵੇਂ ਇਹ ਮੈਂ ਡਾਈ ਕਰਵਾਏ ਨੇ, ਇਹ ਮੈਨੂੰ ਸੂਟ ਨਹੀਂ ਕਰਦੇ। ਜਦੋਂ ਵੀ ਮੈਂ ਦੁਪੱਟਾ ਲੈਂਦੀ ਆ ਤਾਂ ਮੇਰੇ ਫੇਸ ਤੇ ਖਾਰਿਸ਼ ਹੁੰਦੀ ਹੈਗੀ, ਇਹ ਮੈਨੂੰ ਨਹੀਂ ਸੂਟ ਕਰਦੇ। ਠੀਕ ਆ ਜੀ। ਤੇ ਇੱਕ ਜਿਵੇਂ ਕਿ ਮੈਂ ਤੁਹਾਨੂੰ ਦਿਖਾਇਆ ਸੀ ਇਹ ਵਾਲਾ ਦੁਪੱਟਾ ਵੀ ਮੈਨੂੰ ਠੀਕ ਆ, ਪਰ ਇਹਦਾ ਉਹੀ ਆਹੀ ਜਿਹੜੀ ਇਹਦੀ ਮਤਲਬ ਕਿ ਆ ਕੱਟ ਵਰਕ ਆ, ਇਹ ਚੁਭਦਾ ਗਾ, ਇਹ ਵੀ ਕੈਂਸਲ ਤਾਂ ਕਰਕੇ ਨਹੀਂ ਲੈਂਦੀ ਮੈਂ। ਆਹ ਦੁਪੱਟਾ ਸੀ ਜਿਹੜਾ ਬਹੁਤ ਪਿਆਰਾ ਦੁਪੱਟਾ, ਬਹੁਤ ਜ਼ਿਆਦਾ ਹਲਕਾ ਲਾਈਟ weight ਹੈਗਾ, ਕੋਈ ਉਹ ਨਹੀਂ, ਕਲਰ ਵੀ ਡਾਰਕ ਹੈਗਾ, ਪਰ ਇਹ ਵੀ ਮੈਨੂੰ ਜਿਵੇਂ ਕਲਰ ਦੀ ਪ੍ਰੋਬਲਮ ਆ, ਇਹ ਵੀ ਡਾਈ ਹੋਇਆ ਹੋਇਆਗਾ, ਇਹਦੀ ਵੀ ਮੈਨੂੰ ਪ੍ਰੋਬਲਮ ਆ। ਇਹ ਵੀ ਮੈਂ ਹਲਕੇ ਕਰਕੇ ਲਿਆ ਸੀ ਤੇ ਪਰ ਇਹ ਵੀ ਮੈਨੂੰ ਸੂਟ ਨਹੀਂ ਕਰਦਾ ਹੈਗਾ। ਤੇ ਇਹ ਵਾਲਾ ਵੀ ਬਿਲਕੁਲ ਸੂਟ ਨਹੀਂ ਕਰਦਾ। ਹਾਂ, ਵੀਡੀਓ ਬਣਾਉਣ ਦੇ ਲਈ ਕਈ ਵਾਰ ਮੈਂ ਗੂੜਾ ਲੈ ਲੈਂਦੀ ਹੁੰਦੀ ਹਾਂ, ਪਰ ਇਹ ਵੀ ਮੈਨੂੰ ਸੂਟ ਨਹੀਂ ਕਰਦਾ। ਦੁਪੱਟੇ ਬਹੁਤ ਨੇ ਹਜੇ ਹੋਰ ਵੀ ਨੇ। ਇੱਕ ਮੈਂ ਮਤਲਬ ਕਿ ਹੋਰ ਪਰਪਲ ਲਾ ਪਰਪਲ ਨਹੀਂ ਸੀਗਾ ਸ਼ਾਇਦ, ਪਰਪਲ ਹੀ ਆ ਡਾਰਕ ਕਲਰ ਦਾ, ਉਹ ਵੀ ਨਹੀਂ ਸੂਟ ਕਰਦਾ, ਉਹ ਵੀ ਇਦਾਂ ਹੀ ਡਾਈ ਕਰਿਆ ਹੋਇਆਗਾ। ਠੀਕ ਆ ਜੀ। ਤੇ ਇੱਕ ਭੈਣ ਨੇ ਮੈਨੂੰ ਪੁੱਛਿਆ ਸੀਗਾ, ਕੀ ਨਾਮ ਸੀ ਉਹਨਾਂ ਦਾ, ਕੁਲਦੀਪ ਕੈਰੋਂ, ਉਹ ਭੈਣ ਸ਼ਾਇਦ ਪਤਾ ਕੁਲਦੀਪ ਕੈਰੋਂ ਭੈਣ ਨੇ, ਮੈਂ ਦੇਖ ਕੇ ਦੱਸਦੀ ਤੁਹਾਨੂੰ। ਹਾਂਜੀ, ਭੈਣ ਸੀਗੇ ਗੁਰਪ੍ਰੀਤ ਕੌਰ, ਤੇ ਉਹ ਕਹਿੰਦੇ ਸੀ ਵੀ ਜਿਹੜਾ ਵੀ Meesho ਤੋਂ ਆਪਾਂ ਆਰਡਰ ਕਰਦੇ ਹਾਂ ਉਹਦੀ ਪੇਮੈਂਟ ਆ ਜਿਹੜੀ ਉਹ ਪਹਿਲਾਂ ਕਰਨੀ ਪੈਂਦੀ ਹੈ ਕਿ ਬਾਅਦ ਦੇ ਵਿੱਚ। ਭੈਣੇ ਜਿਹੜਾ ਸੀ ਓ ਡੀ ਇਹਨਾਂ ਦੀ ਅਵੇਲੇਬਲ ਆ, ਆਪਾਂ ਬਾਅਦ ਦੇ ਵਿੱਚ ਵੀ ਜਿਵੇਂ ਕੈਸ਼ ਔਨ ਡਿਲੀਵਰੀ ਹੈ ਇਹਨਾਂ ਦੀ, ਹਰ ਚੀਜ਼ ਤੇ ਆ ਵੀ ਕੈਸ਼ ਔਨ ਡਿਲੀਵਰੀ। ਜੇ ਆਪਾਂ ਕੁਝ ਵੀ ਆਰਡਰ ਕਰਦੇ ਹਾਂ ਤਾਂ ਜਦੋਂ ਆਪਾਂ ਨੂੰ ਪਾਰਸਲ ਰਿਸੀਵ ਹੋ ਜਾਂਦਾ ਆਪਣਾ ਹਨਾ, ਤਾਂ ਆਪਾਂ ਉਦੋਂ ਪੈਸੇ ਵੀ ਦੇ ਸਕਦੇ ਇਹਨਾਂ ਨੂੰ। ਤੇ ਜਿਹੜਾ ਹੁੰਦਾਗਾ ਯੂ ਪੀ ਆਈ, ਮਤਲਬ ਕਿ ਆਪਾਂ ਕਿਸੇ ਵੀ ਉਸ ਤੋਂ ਪੈਸੇ ਇਹਨਾਂ ਨੂੰ ਉਹ ਕਰ ਦਿਆਂਗੇ ਹਨਾ, ਕੋਈ ਕਾਰਡ ਚੋਂ ਕਰਦੇ ਆ ਜਾਂ ਆਪਣੇ ਅਕਾਊਂਟ ਦੇ ਵਿੱਚੋਂ ਕਰਦੇ ਆ ਹਨਾ, ਤਾਂ ਪੱਚੀ ਤੀਹ ਰੁਪਏ ਆਪਾਂ ਨੂੰ ਸਸਤੀ ਚੀਜ਼ ਪੈ ਜਾਂਦੀ ਹੈ, ਫਰਕ ਤਾਂ ਹੈਗਾ ਭੈਣੇ। ਤੇ ਜਿਹੜੇ ਆਪਾਂ ਮਤਲਬ ਕਿ ਇੱਕ ਚੀਜ਼ ਇਹਨਾਂ ਦੀ ਹੋਰ ਖਾਸ ਆ, ਤੁਸੀਂ ਕੈਸ਼ ਔਨ ਡਿਲੀਵਰੀ ਵੀ ਕਰ ਸਕਦੇ ਹੋ ਤੇ ਆਪਣੇ ਅਕਾਊਂਟ ਦੇ ਵਿੱਚੋਂ ਪੇਮੈਂਟ ਵੀ ਕਰ ਸਕਦੇ ਹੋ। ਇਹ ਤਾਂ ਹੋ ਗਿਆ ਤੁਹਾਡਾ ਪਹਿਲਾ ਜਵਾਬ। ਤੇ ਦੂਸਰਾ ਤੁਹਾਨੂੰ ਇੱਕ ਚੀਜ਼ ਇਹਨਾਂ ਦੀ ਹੋਰ ਵਧੀਆ, ਜੇਕਰ ਆਪਾਂ ਜਿਵੇਂ ਦੋ ਸੌ ਰੁਪਏ ਦੀ ਚੀਜ਼ ਇਹਨਾਂ ਤੋਂ ਮੰਗਾ ਲਈ, ਪੰਜ ਸੌ ਰੁਪਏ ਦੀ ਮੰਗਾ ਲਈ, ਹਜ਼ਾਰ ਦੇ ਵੀ, ਜਿੰਨੇ ਦੀ ਵੀ ਆਪਾਂ ਚੀਜ਼ ਇਹਨਾਂ ਤੋਂ ਮੰਗਾਉਣੇ ਆ, ਅਗਰ ਉਹ ਚੀਜ਼ ਆਪਾਂ ਨੂੰ ਨਹੀਂ ਪਸੰਦ ਹੈਗੀ ਹਨਾ, ਤਾਂ ਆਪਾਂ ਰਿਟਰਨ ਕਰ ਸਕਦੇ ਹਾਂ ਉਹ ਚੀਜ਼ ਨੂੰ। ਜਦੋਂ ਆਪਾਂ ਰਿਟਰਨ ਕਰਦੇ ਹਾਂ ਤਾਂ ਇਹਨਾਂ ਦੀ ਇੰਨੀ ਜ਼ਿਆਦਾ ਫਾਸਟ ਆ ਰਿਟਰਨ ਡਿਲੀਵਰੀ, ਉਹ ਨਾਲ ਦੀ ਨਾਲ ਲੈ ਕੇ ਜਾਂਦੇ ਨੇ ਦੂਸਰੇ ਦਿਨ। ਦੂਸਰੇ ਦਿਨ ਆਪਣੇ ਕੋਲ ਇਹਨਾਂ ਦਾ ਜਿਹੜਾ ਡਿਲੀਵਰੀ ਬॉय ਹੁੰਦਾ ਉਹ ਪਹੁੰਚ ਜਾਂਦਾ, ਆਪਣੇ ਜਿਹੜੇ ਆਪਾਂ ਨੇ ਰਿਟਰਨ ਕਰਨੀ ਹੁੰਦੀ ਚੀਜ਼ ਉਹ ਲੈ ਜਾਂਦੇ ਨੇ। ਇੰਨੀ ਕੁ ਫਾਸਟ ਆ ਇਹਨਾਂ ਦੀ, ਦੂਸਰੇ ਦਿਨ ਹੀ ਆ ਜਾਂਦੇ ਨੇ। ਜੇ ਅੱਜ ਸ਼ਾਮ ਨੂੰ ਆਪਾਂ ਰਿਟਰਨ ਪਾਈ ਹੈ ਤਾਂ ਦੂਸਰੇ ਦਿਨ ਸਵੇਰ ਉਹ ਲੈ ਜਾਣਗੇ ਆ ਕੇ। ਤੇ ਇੱਕ ਗੱਲ ਇਹਨਾਂ ਦੀ ਹੋਰ ਵਧੀਆ, ਜਿਵੇਂ ਆਪਾਂ ਨੇ ਮੈਂ ਜਿਵੇਂ ਕਹਿੰਦੇ ਸੀ ਵੀ ਜਿੰਨੇ ਦੀ ਵੀ ਆਪਾਂ ਨੇ ਚੀਜ਼ ਲਈ ਹੈਗੀ ਹਨਾ, ਤਾਂ ਐਟ ਏ ਟਾਈਮ ਹੀ ਜਦੋਂ ਆਪਣਾ ਜਿਹੜੀ ਰਿਟਰਨ ਵਾਲੀ ਜਿਹੜੀ ਆਪਣੀ ਮਤਲਬ ਕੋਈ ਵੀ ਚੀਜ਼ ਆ ਉਹ ਲੈ ਗਏ, ਤਾਂ ਥੋੜੇ ਟਾਈਮ ਬਾਅਦ, ਘੰਟੇ ਬਾਅਦ, ਅੱਧੇ ਘੰਟੇ ਬਾਅਦ ਆਪਣੀ ਜਿਹੜੀ ਪੇਮੈਂਟ ਹੈਗੀ ਹਨਾ, ਜਾਂ ਤੁਸੀਂ ਉਸੇ ਦਿਨ ਮਤਲਬ ਕਿ ਆਪਣੀ ਪੇਮੈਂਟ ਆਪਣੇ ਅਕਾਊਂਟ ਦੇ ਵਿੱਚ ਆ ਜਾਂਦੀ ਹੈ। ਇਹ ਨਹੀਂ ਹੈਗਾ ਵੀ ਆਪਾਂ ਨੂੰ ਲੰਮਾ ਟਾਈਮ ਵੇਟ ਕਰਨਾ ਪਊ, ਪਰ ਜਿੰਨੀ ਆਪਾਂ ਚੀਜ਼ ਖਰੀਦੀ ਹੁੰਦੀ ਉਨੀ ਪੇਮੈਂਟ, ਇੱਕ ਰੁਪਿਆ ਵੀ ਨਹੀਂ ਇਹ ਕੱਟਦੇ ਹੈਗੇ।
ਉਨੀ ਪੇਮੈਂਟ ਤੁਹਾਡੇ ਖਾਤੇ ਦੇ ਵਿੱਚ ਆ ਜੂਗੀ। ਜਿਹੜਾ ਤੁਹਾਡਾ ਖਾਤਾ ਅਟੈਚ ਹੁੰਦਾ ਨਾ ਉੱਥੇ, ਉਸੇ ਖਾਤੇ ਦੇ ਵਿੱਚ ਤੁਹਾਡੇ ਜਿਹੜੇ ਪੈਸੇ ਨੇ, ਪੇਮੈਂਟ ਆ, ਉਹ ਪੂਰੀ ਆਊਗੀ। ਇਹ ਨਹੀਂ ਹੈਗਾ ਵੀ ਕੋਈ ਕੱਟ ਵੱਢ ਕੇ ਦੇਣਗੇ ਜਾਂ ਇਹ ਕੋਈ ਆਪਣਾ ਮਤਲਬ ਕਿ ਜਿਵੇਂ ਕੱਟਦੇ ਨੇ ਕੋਈ ਆਰਡਰ ਦਾ ਪੈਸਾ ਹਨਾ, ਡਿਲੀਵਰੀ ਦਾ ਕੋਈ ਕੁਛ ਨਹੀਂ ਕੱਟਿਆ ਜਾਂਦਾ ਹੈਗਾ। ਫ੍ਰੀ ਸ਼ਿਪਿੰਗ ਮਤਲਬ ਕਿ ਇਹਨਾਂ ਦੀ ਹੈਗੀ ਹੈਗੀ ਤੇ ਕੋਈ ਇੱਕ ਰੁਪਿਆ ਨਹੀਂ ਆਪਣਾ ਚਾਰਜ ਕੱਟਿਆ ਜਾਂਦਾ ਹੈਗਾ। ਇਹ ਇਹਨਾਂ ਦੀ ਸਭ ਤੋਂ ਵਧੀਆ ਗੱਲ ਆ ਗਈ, ਇਹ ਮੈਨੂੰ ਬਹੁਤ ਵਧੀਆ ਗੱਲ ਲੱਗਦੀ ਹੈਗੀ। ਤੇ ਜੇਕਰ ਆਪਣੇ ਕੋਲ ਨਹੀਂ ਕੋਈ ਪੈਸਾ ਹੈਗਾ ਤਾਂ ਆਪਾਂ ਉਦੋਂ ਦੇ ਸਕਦੇ ਹਾਂ, ਕਿਉਂਕਿ ਕਈ ਵਾਰ ਆਪਣੇ ਅਕਾਊਂਟ ਦੇ ਵਿੱਚ ਨਹੀਂ ਹੁੰਦੇ ਹਨਾ ਪੈਸੇ, ਤਾਂ ਇਹਨਾਂ ਦੀ ਕੈਸ਼ ਔਨ ਡਿਲੀਵਰੀ, ਹਰ ਚੀਜ਼ ਤੇ ਇਹਨਾਂ ਦੀ ਕੈਸ਼ ਔਨ ਡਿਲੀਵਰੀ ਹੈ, ਤਾਂ ਤੁਸੀਂ ਲੈ ਸਕਦੇ ਹੋ। ਠੀਕ ਆ ਭੈਣੇ? ਤੇ ਬਾਕੀ ਠੀਕ ਆ ਜੀ, ਇੰਨਾ ਕੁ ਸੀ, ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਗੱਲਾਂ ਕਰ ਲਵਾਂ, ਵੀਡੀਓ ਕੰਪਲੀਟ ਕਰ ਲਈਏ ਹਨਾ। ਤੇ ਚਲੋ ਜੀ ਫਿਰ ਠੀਕ ਆ, ਵਧੀਆ ਲੱਗਿਆ ਬਲੌਗ ਤਾਂ ਸਾਰੇ ਜਣੇ ਲਾਈਕ ਕਰਕੇ ਜਾਇਓ। ਠੀਕ ਆ ਜੀ, ਮਿਲਦੇ ਆ ਕੱਲ ਨੂੰ ਇੱਕ ਵਧੀਆ ਜਿਹੇ ਬਲੌਗ ਦੇ ਨਾਲ। ਕੱਲ ਨੂੰ ਤੁਹਾਨੂੰ ਬਹੁਤ ਵਧੀਆ ਆਪਾਂ ਖੁਸ਼ਖਬਰੀ ਦਵਾਂਗੇ, ਕੁਝ ਕਰ ਰਹੇ ਹਾਂ ਆਪਾਂ, ਸੋਚ ਰਹੇ ਹਾਂਗੇ, ਤੇ ਤੁਹਾਨੂੰ ਬਹੁਤ ਵਧੀਆ ਖੁਸ਼ਖਬਰੀ ਕੱਲ ਨੂੰ ਦਵਾਂਗੇ, ਵਾਹਿਗੁਰੂ ਜੀ ਮਿਹਰ ਕਰਨਗੇ। ਠੀਕ ਹੈ ਜੀ, ਚਲੋ ਜੀ ਠੀਕ ਆ, ਫਿਰ ਮਿਲਦੇ ਹਾਂ ਤੁਹਾਨੂੰ ਆਪਾਂ ਕੱਲ ਨੂੰ ਇੱਕ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ਜੀ। ਹਜੇ ਤੱਕ ਨਹੀਂ ਲਾਈਕ ਕੀਤਾ, ਪਲੀਜ਼ ਸਾਰੇ ਜਾਣੇ ਵੀਡੀਓ ਨੂੰ ਲਾਈਕ ਕਰਕੇ ਜਾਓ ਜੀ। Bye bye, take care.